ਨੇ ਜ਼ੋਰ ਲਾ ਲਾ ਕੇ।
ਕੈਮਰਾਮੈਨ।
ਈਵਨਿੰਗ ਸ਼ਿਫਟ ਸ਼ੁਰੂ ਹੋ ਗਈ ਜੀ ਮਾਰਨਿੰਗ ਸ਼ਿਫਟ ਤੋਂ ਬਾਅਦ। ਹੁਣ ਥੋੜਾ ਜਿਹਾ ਸਖਤ ਆ ਗਰਾਊਂਡ ਤੇ ਹੁਣ ਲੱਗੇ ਆਪਾਂ ਕਰਨ, ਤੇ ਆਪਾਂ ਆਹ ਯੰਤਰ ਵੀ ਲਿਆਂਦਾ ਜਿਹੜਾ ਪੌਦੇ ਲਾਉਣੇ ਵਾਲਾ ਦਰਖਤ, ਇਹਨੂੰ ਪਤਾ ਨਹੀਂ ਕੀ ਕਹਿੰਦੇ ਨੇ ਹੁਣ, I have no idea. ਗਲੀ ਕਰਕੇ ਥੱਲੇ ਬਰਮਾ ਕਹਿੰਦੇ ਨੇ, ਉਹ ਇੱਕ ਤਰ੍ਹਾਂ ਨਾਲ ਬਰਮਾ ਹੀ ਆ, ਡਰਿਲ ਹੀ ਆ। ਇਹ ਵੀ ਲਿਆਂਦਾ ਤੇ ਹੁਣ ਆਪਾਂ ਅੱਜ ਕੰਮ ਕਰੀਏ ਤੇ ਅੱਜ ਸ਼ਾਇਦ ਆਪਣਾ ਅੱਜ ਜਾਂ ਕੱਲ ਤੱਕ ਕੰਮ ਪੂਰਾ ਹੋ ਜਾਵੇ। ਆਹ ਆੜੂ ਜੀ ਆਪਾਂ ਪੱਟਣਾ, ਇਸ ਲਈ ਇਹਦੇ ਆਲੇ ਦੁਆਲੇ ਟੋਆ ਕਰ ਰਹੇ ਹਾਂ।
ਇਹ ਤਾਂ ਕਿਰਪਾਨ ਬੰਨ ਲਓ।
ਆਹ ਦੇਖ ਲੈ ਕਿੰਨਾ ਉਹ ਸੀਗਾ, ਇਹਨੂੰ ਅਸੀਂ ਪਾਣੀ ਦੇ ਦੇ ਕੇ ਥੱਕ ਗਏ ਆ। ਅਰਬੀ ਆ ਤੇ ਹਲਦੀ ਆ, ਮੀਂਹ ਨਾਲ ਵਿੱਚੋਂ ਵਿੱਚੋਂ ਆਪ ਹੀ ਉੱਗਿਆ ਹੀ ਹੁਣ ਦਿਖਦੇ ਆ। ਆਹ ਅਰਬੀ ਆ ਜਿਹੜੀ ਚੌੜੇ ਪੱਤੇ ਵਾਲੀ ਆ, ਜਿਹੜੀ ਉਹ ਪਰੇ ਲੰਬੇ ਪੱਤੇ ਵਾਲੀ ਆ ਉਹ ਹਲਦੀ ਆ।
ਅਰਬੀ ਦਾ।
ਆ ਵਿੱਚ ਵਿੱਚ ਕੋਈ ਕੋਈ ਉੱਗਿਆ ਹੋਇਆ, ਜਿਹੜੀ ਹੋ ਜੂਗੀ ਠੀਕ ਆ। ਗਰਮੀ ਬਹੁਤ ਆ ਵੀ, ਜਮੇ ਹਵਾ ਹੀ ਚੱਲਦੀ ਅੱਜ ਸਵੇਰ ਦੀ। ਸਾਰੇ ਪਾਸੇ ਕਿੰਨਾ ਕਿੱਡਾ ਹੋ ਗਿਆ, ਨਿੱਕਾ ਜਿਹਾ ਹੁੰਦਾ ਸੀ, ਆਹ ਕਸੂਸਰਾ ਹੀ ਆ।
ਹਾਂ, ਮੀਂਹ ਪੈ ਪੈ ਕੇ
ਤੇਰੇ ਜ਼ੋਰ ਲਾ ਲਾ ਕੇ ਤੇਰੀ ਮਾਂ ਨੇ ਚੱਕ ਦੇ ਫਟੇ। ਮੈਂ ਕਿਹਾ ਮਾੜੇ ਜਿਹਾ ਦੇਖੇ ਤੇ ਪਰੇ ਨੂੰ ਡਿੱਗਦਾ, ਜਦੋਂ ਹੀ ਡਿੱਗ ਗਿਆ।
ਕਿੰਨਾ ਕਿੰਨਾ ਸੋਹਣਾ ਦਰਖਤ ਹੋਇਆ ਸੀਗਾ।
ਫਿਰ ਹੁਣ ਨਵੇਂ ਨਹੀਂ ਲਾਉਣੇ?
ਫਿਰ ਨਵੇਂ ਲਾਉਣੇ, ਪੁਰਾਣੇ ਕਾਹਤੇ ਪੱਟਣੇ ਆ?
ਇਹਨੂੰ ਆੜੂ ਨਹੀਂ ਵਧੀਆ ਲੱਗਦੇ, ਜਮੇ ਟੇਸਟੀ ਨਹੀਂ ਹੈਗੇ। ਦੋ ਕੁ ਸਾਲ ਬਹੁਤ ਵਧੀਆ ਲੱਗੇ ਨੇ ਹੁਣ।
ਓਕੇ। ਸਭ ਤੋਂ ਸੋਹਣਾ ਹੋਇਆ ਹੀ ਇਹ ਸੀਗਾ।
ਹੂੰ, ਸਭ ਤੋਂ ਵੱਡਾ ਇਹੀ ਸੀਗਾ, ਜਾਂ ਔਲਾ ਹੋਇਆ ਸੀ,
ਔਲਾ ਵੀ ਵਿਚਾਰਾ ਉਹ ਕਰਤਾ।
ਔਲਾ ਹਨੇਰੀ ਨਾਲ ਹੀ ਟੁੱਟ ਗਿਆ। ਹੂੰ, ਚੱਕਦੇ ਨੇ ਹੁਣ ਪਾਪਾ ਨੇ ਫਟੇ।
ਉਹ ਮੈਂ ਤਾਂ ਸਾਰਾ ਖੇਤ ਪੱਟਿਆ ਸੀ।
ਕੋਈ ਨਾ, ਫਿਰ ਹੁਣ ਬਾਅਦ ਚ ਤਾਂ, ਹੁਣ ਹਜੇ ਕਿੱਥੇ, ਤਾਂ ਬਹੁਤ ਵਾਰ ਵੱਟ ਹੋਣਾ ਹੈ।
ਇਹ ਕੀੜੀਆਂ ਕਿੰਨੀਆਂ ਨੇ ਉੱਤੇ।
ਕੀੜੀ ਬਹੁਤ ਆ ਇਹਦੇ ਤੇ।
ਉਹਦੀ
ਹਾਂਜੀ, ਇੱਥੋਂ।
ਹਾਂ, ਤਿਰਸੀ ਮਾਰ ਹੈ। ਹਾਂ ਉਤਰਾ।
ਹਾਂਜੀ।
ਇਹਨੂੰ ਕਰਤਾ ਗੁਣੀਆਂ ਚ ਹੈ।
ਹਾਂਜੀ। ਹਾਂਜੀ।
ਹਾਂ, ਔਰ ਜਿਹੜਾ ਗਿਰਿਆ ਹੋਇਆ।
ਟੁੱਟਿਆ ਹੋਇਆ।
ਆਹ ਦੇਖੋ ਜੀ, ਘਰ ਦੀ ਛੋਟੀ ਨੂੰਹ ਕੰਮ ਕਰ ਰਹੀ ਆ। ਆਹ ਦੇਖੋ,
ਛੋਟਾ ਮੁੰਡਾ।
ਉਹ ਉੱਥੋਂ ਤੋਂ ਲੈ ਕੇ ਆਹ ਉਰੇ ਤੱਕ।
ਸਾਰਾ ਹੀ ਮੈਂ ਪੱਟਿਆ ਇਹ।
ਉਹੀ ਕਹਿੰਦਾ, ਉੱਥੋਂ ਹੀ ਤੋਂ ਲੈ ਕੇ ਉੱਥੇ ਤੱਕ ਪੱਟਿਆ।
ਹਮ ਪਿਛਲਾ ਵੀ ਵੱਟ ਕੇ ਆਈ ਆ।
ਹਾਂਜੀ, ਉਹ ਸਾਨੂੰ ਪਹਿਲਾਂ ਦਿਖਾਤਾ ਸੀ। ਹੱਥ ਨੀਲੇ ਹੋ ਗਏ ਵਿਚਾਰੀ ਦੇ ਕੰਮ ਕਰਦੇ ਕਰਦੇ। ਦੂਜਾ ਹੱਥ।
ਆਦੇ ਇੱਥੇ ਪਹਿਲਾਂ ਪਿਆਜ਼ ਸੀਗੇ ਨਾ, ਆਪੇ ਹੀ ਕਿੰਨੇ ਪਿਆਜ਼ ਉੱਗੇ ਆਏ ਪਹਿਲਾਂ ਦੇ ਵਿੱਚ।
ਹਾਂਜੀ। ਹਾਂਜੀ।
ਹਰੇ ਪਿਆਜ਼ਾਂ ਦੀ ਚਟਨੀ ਕੁੱਟਾਂਗੇ।
ਥੱਕ ਕੇ ਆ ਗਏ, ਬਹੁਤ ਕੰਮ ਕੀਤਾ ਅੱਜ।
ਪਹਿਲੀ ਵਾਰ ਇੱਕ ਦਰਖਤ ਵੱਢਿਆ, ਬਾਹਲਾ ਵੱਡਾ ਨਹੀਂ ਸੀਗਾ, ਸੀਗਾ ਛੋਟਾ ਹੀ। ਸੌ ਨਾਲ ਤਾਂ ਵੱਢਿਆ, ਜਿਹੜੇ ਸੌ ਹੁੰਦੇ ਆ। ਘੋੜੇ ਨਾਲ ਪਹਿਲੀ ਵਾਰ ਵੱਢਿਆ। ਮੈਨੂੰ ਬੜਾ ਪਸੀਨਾ ਆ ਰਿਹਾ, ਸਾਰਾ ਭਿੱਜ ਗਿਆ। ਲਓ ਬਈ ਚੱਕ ਲਿਆ, ਮੈਂ ਤਾਂ ਉਮੀਦ ਨਹੀਂ ਸੀ ਚੱਕਣਾ।
ਫੇਰ ਕਹਿੰਦੇ ਮੁੰਡਾ ਕੰਮ ਨਹੀਂ ਕਰਦਾ।
ਹਾਂ, ਫਿਰ ਕਹਿੰਦੇ ਮੁੰਡਾ ਕੰਮ ਨਹੀਂ ਕਰਦਾ, ਦਿਹਾੜੀ ਲੈਣੀ ਹੈ ਕਹਿੰਦਾ, ਦਿਹਾੜੀ ਪੂਰੀ।
ਹੋਰ ਉਹਦਾ ਸਬੂਤ ਬਣਾ ਰਹੇ ਆ ਨਾ।
ਇਹ ਅੱਧਾ ਕਰਤਾ, ਜਿਹੜਾ ਵੱਡਾ ਤਾਣਾ ਸੀ ਉਹ ਅੱਧਾ ਕਰਤਾ।
ਸਾਡਾ ਤਾਂ ਇਹੀ ਕੰਮ ਆ, ਪੁਰਾਣਿਆਂ ਦੇ ਪੱਟ ਦੇਣੇ ਆ, ਨਵੇਂ ਲਾ ਦੇਣੇ ਆ। ਹੁਣ ਅਸੀਂ ਆਹ ਪੱਟਣ ਲੱਗੇ ਆ, ਇਹ ਖਰਾਬ ਜਿਹਾ ਹੋ ਗਿਆ, ਇਹਨੂੰ ਇੰਨੇ ਸੋਹਣੇ ਲੱਗੇ ਨਹੀਂ ਹੈਗੇ ਨਾਲ ਵੀ।
ਕੈਮਰਾਮੈਨ ਵਧੀਆ ਸੱਟ ਨਾ ਖਾ ਲਈ। ਪਰੇ ਪਾਸੇ ਨੂੰ, ਪਰਲੇ ਪਾਸੇ ਨੂੰ ਕਰ ਦੋ ਹੁਣ। ਹੁਣ ਤੂੰ ਵੱਲ ਤੋੜ ਦੇਣਾ ਗਾਹਾਂ ਵਾਲਾ ਵੀ।
ਆਹ ਤੈਨੂੰ ਰੋਡ ਤੇ
ਡੈਡੀ ਹੋ ਗਿਆ ਵਾ, ਮੇਰੇ ਨਾ ਮਾਰਿਓ, ਮੈਂ ਥੱਲੇ ਆ।
ਤੇ ਨਿਕਲ ਜਾ ਬਾਹਰ।
ਖੜ ਜਾ, ਹੋ ਗਿਆ। ਕੰਡੇ ਵੀ ਨੇ ਨਾ ਇਹਦੇ।
ਹਵਾ ਬਹੁਤ ਸੋਹਣੀ ਚੱਲ ਵੀ, ਰੱਬ ਨੇ ਤਰਸ ਕਰ ਲਿਆ ਰਾਜਦੀਪ ਸਾਡੇ ਤੇ ਵੀ ਕੰਮ ਕਰਨ ਲੱਗੀਆਂ ਨੇ।
ਹਾਂਜੀ।
ਸਾਡੇ ਵਰਗਿਆਂ ਨੇ ਤਾਂ ਕੀਤਾ ਹੋਇਆ ਬਹੁਤ, ਮੈਂ ਤੇ ਮਹਿਕ ਨੇ, ਦੋ ਬੰਦਿਆਂ ਨੇ ਪੇਕੇ ਜਮਾਂ ਹੀ ਨਹੀਂ ਕੰਮ ਕਰਿਆ ਹੋਇਆ ਹੈਗਾ। ਉਹ ਵਿਚਾਰੇ ਫਸ ਜਾਂਦੇ ਨੇ ਹਨਾ, ਇੱਕ ਮੰਮੀ, ਇੱਕ ਮੰਮੀ ਦੀ ਬੜੀ ਨਹੁੰ।
ਹਾਂਜੀ।
ਨਹੀਂ, ਜਮਾ ਤਾਂ ਨਹੀਂ ਆਏ ਤਾਂ ਕੀਤਾ ਹੋਇਆ, ਆ ਨਹੀਂ ਕੀਤਾ ਹੋਇਆ ਖੇਤਾਂ ਵਾਲਾ।
ਇਹੋ ਜਿਹਾ ਨਹੀਂ ਜਾਣੀ ਕਰਿਆ ਹੋਇਆ, ਇਹੋ ਜਿਹਾ ਹੋਰ ਕੰਮ ਤਾਂ ਆਪਾਂ ਸਾਰਾ ਕਰਦੇ ਹੀ ਆ।
ਹਾਂ,
ਅਸੀਂ ਤਾਂ ਭਾਈ ਮਸ਼ੀਨ ਵੀ ਫੇਰੀ ਹੋਈ ਆ ਟੋਕੇ ਵਾਲੀ, ਬਰਸੀਮ ਵੀ ਵੱਢਿਆ ਹੋਇਆ, ਜੀਰੀ ਵੀ ਲਾਉਣ ਦਾ ਇੰਨਾ ਸ਼ੌਂਕ ਹੁੰਦਾ ਸੀ, ਛੋਟੇ ਹੁੰਦਿਆਂ ਨੂੰ ਜਾ ਕੇ ਲਾਉਣ ਲੱਗ ਜਾਈਦਾ ਸੀ ਉਹਨਾਂ ਦੇ ਨਾਲ।
ਬਹੁਤ।
ਸਾਡੇ ਪਿੰਡ ਦੀਆਂ ਕੁੜੀਆਂ ਲਾਉਂਦੀਆਂ ਹੁੰਦੀਆਂ ਸੀ ਤੇ ਵਧੀਆ ਲੱਗਦਾ ਸੀ ਕੰਮ ਕਰਨਾ ਬਹੁਤ। ਪਰ ਹੁਣ ਹੱਡ ਖੜੇ ਪਏ ਨੇ। ਹੁਣ ਸਵੇਰੇ ਕੰਮ ਕਰ ਲਿਆ, ਦੁਪਹਿਰੇ ਗੋਲੀ ਖਾ ਲਈ, ਹੁਣ ਸਟਾਰਟ ਆ ਆਪਾਂ।
ਰਾਤ ਨੂੰ ਲੱਤਾਂ ਬਾਹਾਂ ਮੈਨੂੰ ਘੁੱਟਣੀ ਪਈ।
ਭੋਰਾ ਵੀ ਨੀ ਸਵਾਲ ਨਹੀਂ ਪੈਂਦਾ ਸਗੋਂ ਤੇ ਪਾਪਾ ਦੇ ਤੇਲ ਮਲਿਆ ਸਗੋਂ ਦੁਪਹਿਰੇ ਮੈਂ ਗੋਡਿਆਂ ਤੇ। ਪਾਪਾ ਫਿਰ ਮੈਨੂੰ ਕਹਿੰਦੇ ਨੇ, ਕਦੇ ਤੇਲ ਨਹੀਂ ਮਲਦੀ।
ਇਹ ਤਾਂ ਫੜ ਕੇ ਖਿੱਚ ਲੈ, ਖਬਰ ਨਿਕਲ ਜਾਵੇ।
ਮੈਂ ਖਿੱਚਾਂ?
ਹੋਰ ਲਗਾ ਕੇ
ਆ ਜਾ ਆ ਜਾ, ਕੋਈ ਨਾ
ਨਿਕਲਣਾ ਨਹੀਂ, ਬੇਇੱਜ਼ਤੀ ਕਰਾਣੀ।
ਘਰ ਦੀ ਛੋਟੀਆਂ ਬਹੂਆਂ ਕੰਮ ਕਰਨ ਲੱਗੀਆਂ ਨੇ।
ਨਹੀਂ ਨਿਕਲਣਾ।
ਯਾਰ, ਪਤਾ ਨਹੀਂ ਕਿੱਥੇ ਲਾਇਆ ਪਿਆ ਇਹ।
ਇਹ ਦੋ ਫੁੱਟ ਡੂੰਘਾ ਹੋਊਗਾ। ਮੈਂ ਕਿਹਾ
ਹਟ ਜਾ।
ਉਧਰ ਇਹਦੇ ਕਹੀ ਮਾਰ ਵੜ ਦੇ
ਇਹਨੂੰ ਵੱਟ ਕੇ ਆਪਾਂ ਨੇ ਕੀ ਲੈਣਾ, ਕੱਟ ਕੇ ਕੀ ਲੈਣਾ
ਹਾਂ, ਬਸ ਬਸ, ਨਿਕਲਿਆ ਨਿਕਲਿਆ।
ਨਿਕਲਿਆ,
ਆਪਾਂ ਨੇ ਇਹਨੂੰ?
ਤੇ ਬੜੀ ਬਹੂ ਆ ਗਈ।
ਨਹੀਂ, ਉਹ ਥੱਲੇ ਵੱਟਿਆ ਗਿਆ, ਜਾਨ
ਵੱਡੇ।
ਵੱਢ ਹੀ ਦਿੱਤਾ।
ਨਹੀਂ ਨਿਕਲੀ।
ਜੜ ਰਹਿ ਗਈ, ਉੱਗੂ ਤਾਂ ਨਹੀਂ ਦੁਬਾਰਾ?
ਨਹੀਂ, ਮਿੱਟੀ ਪਾ ਦੇ।
ਮਿੱਟੀ ਪਾ, ਪਾ ਦੇ ਮਿੱਟੀ।
ਦੁਬਾਰਾ ਹੋਰ ਲਾ ਦਿੰਨੇ ਆ।
ਕੋਈ ਸਾਈਡ ਤੇ ਲਾਊ ਮੇਰਾ।
ਮਾੜਾ ਜਿਹਾ ਫਰਕ ਨਾਲ ਲਾ ਹੋਊਗਾ ਜੇ ਵਿੱਚੋਂ ਨਿਕਲਿਆ ਆ।
ਦੇਖਦਾ
ਵਧੀਆ ਪੇਨ ਹੋ ਜਾਊਗਾ, ਦੋ ਤਰ੍ਹਾਂ ਦੇ ਫਲ ਖਾਵਾਂਗੇ।
ਚਲੋ ਨਾਲੇ ਬੂਟੇ ਚੱਕ ਕੇ ਲਿਆਓ ਆਪਣੇ।
ਇਹ ਗੱਲ ਮਾਤਾ
ਮੌਸਮ ਬਹੁਤ ਜ਼ਿਆਦਾ ਸੁਹਾਵਣਾ ਹੋ ਗਿਆ ਜੀ, ਸਾਰਾ ਟੱਬਰ ਲੱਗਿਆ ਹੋਇਆ। ਮੀਂਹ ਨਾ ਪੈ ਜਾਵੇ।
ਲੱਗਿਆ ਹੋਇਆ
ਰਾਜਦੀਪ ਕੀ ਲਈ ਆਉਂਦਾ?
ਜਦ ਤੁਸੀਂ ਖਾਣੀਆਂ ਨੇ।
ਪਿਜਨ ਸ਼ਿਟ, ਬਿੱਠਾਂ ਜਿਹੜੀਆਂ ਆਪਣੇ ਕਬੂਤਰ ਹੁੰਦੇ ਨੇ ਉਹ ਇਕੱਠੀਆਂ ਕਰਕੇ ਰੱਖੀਆਂ ਹੋਈਆਂ ਨੇ। ਤੇ ਮੈਂ ਕਿੱਧਰ ਖੱਟਾ ਪੱਟਣ ਲੱਗੀ ਹੋਈ ਆ।
ਬਹੁਤ ਹੋ ਗਿਆ।
ਬਹੁਤ ਹੋਣਾ, ਬਹੁਤ ਹੋਣਾ, ਮੈਂ ਕਹਿੰਦਾ ਬਾਹਲਾ ਵੀ ਕਾਹਨੂੰ ਕਰਨਾ।
ਆਉਣਾ ਮੰਮੀ ਕਿੰਨਾ ਵੱਟਣਾ
ਬਾਹਲੀ ਹਵਾ ਆ ਗਈ, ਕਿੰਨੇ ਲਹਿਰਾ ਰਹੇ ਨੇ ਦੇਖੋ। ਖੜਨਾ ਨਹੀਂ ਪੁੱਤ, ਤੇ ਥੱਕ ਗਿਆ ਰਾਜਦੀਪ ਵਿਚਾਰਾ।
ਆ ਫੋਟੋ ਤੇ ਕਰ ਲੈ ਥੋੜੀ ਥੋੜੀ
ਪਹਿਲਾਂ ਇਹਦੇ ਵਿੱਚ ਗਈ ਪਿਜਨ ਸ਼ਿਟ।
ਮੈਂ ਮੰਮੀ ਕਹਿੰਦੀ ਮੈਂ ਕਦੋਂ ਚੰਨੀ ਦੀ ਭੈਣ ਸਾਰੇ ਕੰਮ
ਸਾਰੇ ਕੰਮ ਆਉਂਦੇ ਨੇ। ਚੰਨੀ ਦੀ ਆ ਵੀ ਕੀਤਾ ਹੋਇਆ, ਮੈਂ ਆ ਵੀ ਕਰਿਆ ਹੋਇਆ। ਜਦ ਮੈਂ ਕਾਲਜ ਪੜ੍ਹਦਾ ਤਾਂ ਤਾਂ ਮੈਂ ਇਹ ਵੀ ਉਹ ਕਹਿ ਸਕਦੀ ਆ, ਜਦ ਮੈਂ ਕਾਲਜ ਪੜ੍ਹਦੀ ਸੀ ਮੈਂ ਆਪਣੀ ਉਹ ਡਿਪਾਰਟਮੈਂਟ ਦੀ ਉਹ ਸੀਗੀ ਵਾਈਸ ਪ੍ਰੈਜ਼ੀਡੈਂਟ ਕੇ ਪ੍ਰੈਜ਼ੀਡੈਂਟ।
ਡਿਪਾਰਟਮੈਂਟ ਦੀ ਨਹੀਂ ਕਹਿੰਦੀ ਬੱਚੇ।
ਹੁਣ ਦੇਖ ਕੇ ਲਾਈਦਾ ਪੁੱਤ ਕਿਵੇਂ ਲਾਈਦਾ।
ਬੋਲੋ ਵੀ
ਲਾ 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 ਲਾ।
ਵਾਹਿਗੁਰੂ ਜੀ ਕਾ ਖਾਲਸਾ,
ਅੱਛਾ
ਵਾਹਿਗੁਰੂ ਜੀ ਕੀ ਫਤਿਹ।
ਸੱਚੇ ਪਾਤਸ਼ਾਹ ਜੀ ਉਹ ਕਾਮਯਾਬ ਕਰਨਾ ਸਾਡੇ ਪੌਦਿਆਂ ਨੂੰ।
ਅੱਗੇ ਪਤਾ ਨਹੀਂ ਗੁਰੂ ਆ ਦੇਖ, ਇੱਕ ਮਿੰਟ, ਇਹ ਐ ਨੂੰ ਜਾਊ, ਖਾ ਚੜਤਾ ਸਹੀ, ਦੇਖ ਐ ਨੂੰ ਜਾਊਗਾ, ਇੱਥੇ ਤਾਂ ਐ ਨੂੰ ਰੱਖੋ।
ਥੋੜੀ ਜਿਹੀ ਖਾਦ ਪਾ ਦਈਏ। ਹਾਂਜੀ, ਓਕੇ ਜੀ, ਠੀਕ ਹੈ।
ਠੀਕ ਹੈ।
ਥੋੜੀ ਹੋਰ ਬਹੁਤੀ ਹੋਰ ਪਾਉਣੀ ਸਾਈਡਾਂ
ਇਹ ਬਰੀਕ
ਥੋੜੀ ਜਿਹੀ ਖਾਦ ਹੋਰ ਪਾ ਦਈਏ,
ਦਿਖਾ।
ਹੈ
ਕੰਪੋਸਟ ਵਾਲੀ ਪਾ ਦਿਓ ਡੈਡੀ।
ਇਹਦੇ ਵਿੱਚ ਆਹ ਬਾਕੀ ਅਸਰ ਪਾਣੀ ਮਾਰ ਕੇ ਲਾ ਜਾਣਾ।
ਹਾਂਜੀ ਹਾਂ, ਬਹੁਤ ਹੈ ਜੀ।
ਹੋਰ
ਲਓ ਵੀ
ਪਾਣੀ ਪਾ ਦੀ ਥੋੜਾ ਜਿਹਾ।
ਥੋੜੀ ਥੋੜੀ ਪਾਓ ਛੇਤੀ, ਉਹਨਾਂ ਕਿਤੇ ਉਹ ਫਲ ਲੱਗ ਜਵੇ।
ਹਟ ਜਾ,
ਅਮਰਪਾਲੀ ਅੰਬ ਕਿਹੜਾ ਹੁੰਦਾ? ਅਮਰਪਾਲੀ ਅੰਬ ਲੱਗਦਾ। ਬਾਹਲਾ ਨਾ ਪਾਓ ਡੈਡੀ, ਮੀਂਹ ਦਾ ਚੱਕਰ ਵੀ ਆ।
ਡੈਡੀ ਬਾਹਰ ਆ ਤੂੰ ਅੱਜ।
ਇਹਨੇ ਚਲੇ ਜਾਣਾ ਪੁੱਤ ਥੱਲੇ, ਦੇਖੀ ਪਰੇ ਹਟ ਜਾ, ਪਰੇ ਹਟ ਜਾ।
ਹੋ ਜਾ ਪਰ
ਡੈਡੀ ਰਹਿਣ ਦੋ ਸਾਡਾ ਜਾ,
ਹਾਂ,
ਉਹ ਵੀ ਅਮਰਪਾਲੀ ਅੰਬ ਲੱਗ ਗਿਆ। ਹੁਣ ਇਹਨੂੰ ਅੰਬ ਦੇਖੋ ਲੱਗਦੇ ਆ ਕਿਵੇਂ ਲੱਗਦੇ ਆ। ਆ ਕੜੀ ਪਤਾ ਪਿੱਛੇ ਆ ਗਿਆ ਸੀ ਜਿਹੜਾ ਕਹਿੰਦੇ ਸੀਗੇ,
ਲੱਗਣਗੇ ਬਾਅਦ ਵਿੱਚ।
ਆ ਜਿਹੜਾ ਕੜੀ ਪੱਤਾ ਵੱਢਿਆ ਇਹਨੂੰ ਬੰਨਣਾ ਐ ਰੱਸੀਆਂ ਨੇ, ਆ ਰੱਸੀ ਬੰਨੀ ਪਈ।
ਇਹਨੂੰ ਇਹਨੂੰ ਲਾ ਨਾ ਦਈਏ ਡੰਡਾ ਡੁੰਡਾ।
ਇਹਨੂੰ ਲਾ ਦਿੰਨੇ ਆ, ਲਾਉਣੇ ਆ।
ਹਾਂ, ਡੰਡਾ ਲਾਉਣਾ ਤਾਂ ਖਬਰਾਂ ਜ਼ਰੂਰ ਦੇਣਾ ਪਵੇ। ਹੁਣ ਆਪਾਂ ਥੱਲੇ ਨਹੀਂ ਵੱਢਣੇ, ਜੇ ਛਾਂਗਣੇ ਨਹੀਂ।
ਹਾਂ, ਵੱਡੇ ਹੋਣਾ ਜੀ ਐਤਕੀ, ਜਦੋਂ ਵੱਡੇ ਹੋ ਗਏ ਫਿਰ ਵੱਡੇ ਹੋ। ਡੈਡੀ ਉਹ ਜਿੱਥੋਂ ਅਨਾਰ ਪੱਟਿਆ ਉੱਥੇ ਬੂਟਾ ਲਾਉਣਾ ਇੱਕ।
ਲਿਆਓ ਕਿਹੜਾ ਬੂਟਾ ਉਹ
ਉਧਰ ਪਏ ਨੇ ਜੀ, ਕਿੱਥੇ ਪਏ ਆ?
ਆ ਪਹਿਲਾਂ ਆਹ ਚੱਕ ਕੇ ਲਿਆਓ ਉਹਨਾਂ ਨੇ।
ਆ ਨਹੀਂ ਰਾਜ।
ਇੱਕ ਦੋ ਕਰੀ ਉਹ ਘੁਮਾ, ਫਿਰ ਚਾਰ ਪੰਜ ਕਰੀ ਘੁਮਾਏ ਦਾ ਕੀ ਫਾਇਦਾ ਉਹਦਾ, ਫਿਰ ਮਿੱਟੀ ਉਹ।
ਹਵਾ ਵਾਵਾ ਚੱਲਣ ਲੱਗ ਗਈ। ਹੁਣ ਵਾਰੀ ਆਈ ਆ ਨਿੰਬੂ ਦੀ। ਨਿੰਬੂ ਨੂੰ ਕੰਡੇ ਨੇ। ਜਿਹੜਾ ਅਸੀਂ ਉੱਥੇ ਦੇਖਿਆ ਸੀ ਨਿੰਬੂ, ਤੁਸੀਂ ਵੀ ਵੀਡੀਓ ਦੇ ਵਿੱਚ ਦੇਖਿਆ, ਉਹਨੂੰ ਬਹੁਤ ਜ਼ਿਆਦਾ ਨਿੰਬੂ ਲੱਗੇ ਹੋਏ ਸੀ। ਵਧੀਆ ਲੱਗਦਾ ਸੀ ਦੇਖਣ ਨੂੰ, ਦਰਖਤ ਵੀ ਬੜਾ ਸੋਹਣਾ ਬਣਿਆ ਹੋਇਆ ਸੀਗਾ।
ਸੋ ਇਸ ਲਈ ਅਸੀਂ ਇਹੀ ਲੈ ਕੇ ਆਏ ਆ। ਤੇ ਮੰਮੀ ਤੇ ਚਾਚੀ ਇੱਧਰ ਕਲੀਨ ਕਰੀ ਜਾਂਦੇ ਆ ਬਸ। ਗੰਨੇ ਗੁੰਨੇ ਬੰਨ ਤੇ ਹੁਣ ਥੋੜਾ ਜਿਹਾ ਸ਼ੇਪ ਜੀ ਲੈ ਗਿਆ, ਬਹਿ ਗਿਆ, ਸੋਹਣਾ ਜਿਹਾ ਲੱਗਣ ਲੱਗ ਗਿਆ ਪਹਿਲਾਂ ਨਾਲੋਂ ਬਹੁਤ।
ਇਹ ਨਿੰਬੂ ਨਾਲ ਹੁਣੇ ਕੱਢ ਦੇਣਾ
ਹਾਲੇ ਜਦ ਹੋਰ ਸਫਾਈ ਹੋ ਗਈ ਇੱਧਰੋਂ ਫਿਰ ਹੋਰ ਜ਼ਿਆਦਾ। ਗਲੀ ਕੱਢਣ ਨਹੀਂ ਦਿੰਦੀ ਹੈਗੀ, ਪੱਟਣ ਨਹੀਂ ਦਿੰਦੀ ਹੈਗੀ। ਇਹ ਤਾਂ ਮੈਨੂੰ ਲੱਗਦਾ ਜਾ ਰਿਹਾ ਇਹ ਵਧੀਆ ਲੱਗਦਾ ਇਹਨੂੰ। ਸਾਰੇ ਕਹਿੰਦੇ ਵੀ ਅਸੀਂ ਕਰਨਾ ਚਾਹੁੰਦੇ ਆ, ਕਹਿੰਦੇ
ਇਹ ਮੈਂ ਡੰਗਰਾਂ ਦੇ ਕਿੱਲੇ ਕੱਢਦੀ ਹੁੰਦੀ।
ਡੰਗਰਾਂ ਦੇ ਕਿੱਲੇ ਕੱਟੇ ਹੋਏ ਨੇ। ਕਿੰਨੇ ਕਿੱਲੇ ਸੀ ਤੁਹਾਡੇ ਕੋਲ?
ਗੰਦਰ।
ਅਸੀਂ ਤਾਂ ਬਹੁਤ ਗਰੀਬ ਸੀਗੇ, ਸਾਡੇ ਕੋਲ ਤਾਂ ਬਸ ਥੋੜੇ ਜਿਹੇ ਕਿੱਲੇ ਸੀ।
ਵੀਹ ਪੱਚੀ ਤੀਹ।
ਚਾਲੀ ਕਿੱਲੇ ਸੀ ਸਾਡੇ ਕੋਲ।
ਬਹੁਤ ਨਾ ਰੋਕ ਲਾ।
ਨਹੀਂ, ਐ ਟੱਕ ਤੱਕ ਜਾਣ ਦੋ, ਆਲੇ ਦੁਆਲੇ ਕਰ ਲਾ। ਮੈਂ ਹੋਰ
ਵਧੀਆ ਕੰਮ ਕਰਦੇ ਰਾਜਦੀਪ, ਪਾਸ ਆ
ਗੱਲ
ਪੂਰੇ ਮਾਰਕਸ।
ਖੇਤੀਬਾੜੀ ਡਿਪਾਰਟਮੈਂਟ, ਪੂਰੇ ਮਾਰਕਸ।
ਹਾਂਜੀ।
ਔਰ
ਇਹਦਾ ਰਾਜਦੀਪ ਵੀ ਕਰਨ ਲੱਗਿਆ ਹੈਲਪ।
ਹਾਂਜੀ।
ਰਾਜਦੀਪ ਇੱਕ ਕਿਉਂ ਕਰਦੀ ਹੈ, ਤਿੰਨ ਕਰਦੀ ਹੈ, ਸਾਡੇ ਨਹੀਂ ਸਾਡੀ ਨਹੀਂ ਕਰਦੀ ਹੈ ਘਰ ਡੈਡੀ ਦੇ ਨੂੰ।
ਹਾਂਜੀ। ਨਾ ਫਿਰ ਨਵੀਂ ਛੋਟੀ ਨਾ ਹੋਆ ਨਾ, ਨ- ਨਵੀਂ ਛੋਟੀ ਬਹੂ।
ਨਵੀਂ ਨੋ ਸਭ ਤੋਂ ਨਵੀਂ, ਸਭ ਤੋਂ ਲੇਟੈਸਟ।
ਅੱਛਾ ਅੱਛਾ ਅੱਛਾ।
ਇਹ ਤਾਂ ਇਹਨੂੰ ਰੋਕਣਾ ਪੈਂਦਾ, ਇਹ ਪਾਣੀ ਕੱਢ ਸਕਦੀ ਆ ਥੱਲੇ। ਮੈਂ ਤਾਂ ਪਤਾਲ ਚ ਪਹੁੰਚ ਜਾਣਾ ਇਹਨੇ ਕਰਦੀ ਕਰਦੀ ਨੇ। ਉਹਦਾ ਹਲੇ
ਫੇਰ ਇੱਟ ਆ ਗਈ। ਅਸੀਂ ਇੰਨਾ ਪੱਟਦਾ ਅਗਲੇ ਉਹਦੇ।
ਜਿਹੜੇ ਥੱਲੇ ਲੋਕ ਰਹਿੰਦੇ ਨੇ ਉਹਨਾਂ ਦੀ ਛੱਤ ਨੂੰ ਲੱਗ ਗਿਆ, ਉਹਨਾਂ ਦੀ ਛੱਤ ਆ ਗਈ ਉੱਤੇ, ਫਿਰ ਉਹ ਇੱਟ ਲੱਗੀ ਹੋਈ ਹੈ।
ਇੱਟ ਨਿਕਲ ਗਈ ਸਾਈਡ ਤੇ।
ਹਾਂਜੀ,
ਹਾਂਜੀ, ਲੱਗਦਾ ਤਾਂ ਹੈ। ਕਿੰਨਾ ਥੱਲੇ ਚਲੀ ਗਿਆ, ਦੋ ਤੋਂ ਹੀ ਵੱਧ ਚਲੀ ਗਿਆ।
ਹੁਣ ਤਾਂ ਹੋ ਗਿਆ।
ਅੱਗੇ ਅੱਗੇ ਲੋਕ ਕਿੰਨਾ ਕਹਿੰਦੇ ਹੁੰਦੇ ਸੀ, ਅਸੀਂ ਖੂਹ ਪੱਟਣ ਲੱਗੇ ਥੱਲੇ ਗਿੱਠ ਗੁੱਠ ਆਪਣੀ ਭੈਣ ਦਾ ਸੰਧਾਰਾ ਲਈ ਜਾਵੇ।
ਗੇਟ ਮੁੱਠ ਸੀ।
ਆ ਆ ਪਾ ਦੋ ਹੁਣ। ਹਾਂ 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 ਹਾਂ, ਚਾਹੇ ਬੜਾ ਪਾ ਦੇ ਚਾਹੇ ਛੋਟਾ ਪਾ ਦੇ।
ਆਹ ਪਾ ਦੇ ਮੈਂ ਤਾਂ ਕਹਿੰਦਾ ਉਹਨੂੰ ਤੋੜ ਕੇ ਦੋ ਕਰਕੇ ਨਾ ਪਾ ਦਈਏ, ਕਿਤਨਾ ਦੇਵਾਂਗੇ ਅੱਗੇ।
ਬਹੁਤ
ਉਹ ਨਹੀਂ, ਬਹੁਤ ਬੜਾ ਬੰਨੇ
ਸ਼ੁਰੂ ਕਰ ਦਿਆ ਕਰੋ। ਇੱਧਰ ਨੂੰ ਕਰਾਂ ਡੈਡੀ, ਮੇਰੇ ਕੰਨੀ ਨੂੰ ਕਰਦਾ।
ਜਿਵੇਂ ਮਰਜ਼ੀ ਕਰਦੇ,
ਕਰਦੇ ਕਰ।
ਨਹੀਂ, ਡੈਡੀ ਨੇ ਕਿਹਾ ਸਹੀ ਤਰੀਕੇ ਲਾਉਣੇ ਆ, ਵਧਣ ਦਾ ਵੀ ਦੇਖਣਾ ਉਹਨਾਂ ਦਾ।
ਹਾਂ ਹਾਂ,
ਗੜਦਨ ਨਾਲ ਹੀ।
ਗਗਨ ਖੇਤੀਬਾੜੀ ਮਾਹਿਰ ਆਏ ਹੋਏ ਨੇ, ਬੋਲਣਾ ਨੀ।
ਹਾਂਜੀ
ਡੈਡੀ ਨੇ ਬਤਾਇਆ ਹੈ ਕਿ ਇਸਕਾ ਮੂੰਹ ਇਸ ਹਿਸਾਬ ਤੇ ਰੱਖਣਾ।
ਠੀਕ ਆ ਜੀ।
ਕਣੀਆਂ ਆ ਗਈਆਂ।
ਬਹੁਤ ਜ਼ਿਆਦਾ ਜ਼ੋਰ ਦੀ ਬੱਦਲ ਘੋਰ ਰਿਹਾ ਤੇ ਲਸ਼ਕ ਰਿਹਾ। ਅਸੀਂ ਵੀ ਕੰਮ ਰੋਕ ਰਹੇ ਹਾਂ, ਬਸ ਆਖਰੀ ਵਾਲਾ ਲਾ ਕੇ ਚੱਲੇ ਹਾਂ। ਆਹ ਦੇਖੋ ਕਿੰਨਾ ਇੱਕ ਵਾਰ ਇਹ ਪਹਿਲਾਂ ਇਹ ਤੋਂ ਦੁੱਗਣਾ ਤਿੱਗਣਾ ਜ਼ੋਰ ਦੀ ਗਰਜਿਆ, ਸਾਰੇ ਪੰਛੀ ਪੁੰਛੀ ਸਮੇਤ ਅਸੀਂ ਇੱਕਦਮ ਡਰ ਗਏ ਵੀ ਆਹ ਕੀ ਹੋਇਆ। ਜਦੋਂ ਬਿਜਲੀ ਲਸ਼ਕੀ ਜ਼ੋਰ ਦੀ, ਰਾਜਦੀਪ ਦਾ ਭੱਜ ਗਿਆ ਵੀ ਮੈਂ ਵੀ ਡਰ ਗਿਆ ਇੱਕਦਮ, ਮੈਂ ਉਹ ਪੱਟਦਾ ਸੀ, ਸਾਰੇ ਡਰ ਗਏ।
ਸਾਰੇ ਡਰ ਗਏ। ਤੂੰ ਦੇਖ ਲਾ, ਉਹ ਵਾਹਿਗੁਰੂ ਨੂੰ ਕਹਿ ਜਾਂਦਾ ਜਦੋਂ ਬਿਜਲੀ ਐਡੀ ਜ਼ੋਰ ਦੀ ਲਸ਼ਕਦੀ ਆ, ਨਾਲ ਦੀ ਨਾਲ ਵਾਹਿਗੁਰੂ ਨਿਕਲਦਾ। ਚਾਚੀ ਦੇ ਹੱਥ ਚੋਂ ਚਾਚੀ ਦੇ ਹੱਥ ਚੋਂ ਘਾਹ ਗਿਰ ਜਾਣਾ ਸੀ। ਨਾ ਮੈਂ ਕਿਹਾ ਜ਼ੋਰ ਦੀ ਵਾਹਿਗੁਰੂ
ਆ ਮੈਂ ਦੇਖਿਆ, ਮੈਂ ਮੁੜ ਕੇ ਦੇਖਿਆ ਆਪਣੇ ਉਰੇ ਪੰਛੀ ਬੈਠੇ ਸੀ ਸਾਰੇ, ਜਦੀ ਨਾ ਡਰ ਕੇ ਉੜੇ ਹੋਏ ਇੱਕਦਮ,
ਇਹ ਬਿਜਲੀ ਪਈ ਬਹੁਤ ਜ਼ੋਰ ਦੀ ਪਈ।
ਬੜਾ ਖੜਾਕਾ ਹੋਇਆ।
ਕਿਤੇ ਡਿੱਗੀ ਆ, ਪਈ ਆ ਕਿਤੇ।
ਮੈਂ ਮੈਂ ਮਨ ਸੋਚਿਆ ਵੀ ਸਾਡਾ ਸਾਲਾ ਸਾਰੇ ਟੱਬਰ ਮਰ ਗਿਆ, ਸਾਰੇ ਇਕੱਠੇ ਆ।
ਇਕੱਠੇ ਹੀ ਲੱਗੇ ਹੋਏ ਹੁਣ
ਸਾਰੇ ਮਨ ਸਾਰਿਆਂ ਦੇ ਮਨ 'ਚ ਖਿਆਲ ਤਾਂ ਆਇਆ।
ਐ ਨਹੀਂ, ਐ ਕਦੇ ਵੀ ਨਹੀਂ ਹੁੰਦਾ ਹੈਗਾ। ਦੇਖਿਆ ਸੀ ਇੱਕ ਵਾਰ ਇੱਕ ਬੱਸ 'ਚ ਉਹ ਸੀਗੀ,
ਇੱਕ ਬੱਸ ਦੇ ਵਿੱਚ ਕੋਈ ਫੌਜੀ ਆਦਮੀ ਸੀ,
ਹਾਂ, ਕੱਲੇ ਕੱਲੇ ਬੰਦੇ ਨੂੰ ਤਾਰੀ ਗਏ, ਚੜਾਈ ਗਏ, ਤਾਰੀ ਗਏ, ਚੜਾਈ ਗਏ।
ਉੱਨੀ ਸੌ ਪੈਂਹਠ ਉੱਨੀ ਸੌ
ਉਹ ਇੱਕ ਦੇ ਪੈ ਗਈ।
ਹਾਂ,
ਉੱਨੀ ਸੌ ਪੈਂਹਠ ਦੀ ਗੱਲ ਆ, ਜੰਮੂ ਤੋਂ ਆਉਂਦੇ ਸੀਗੇ।
ਅੱਛਾ ਜੀ।
ਮੁੜੀ ਜਾਵੇ ਬੱਸ, ਡਰਾਈਵਰ ਕਹਿੰਦਾ ਵੀ ਇੱਥੇ ਉਹ ਹੋਟਲ ਆ ਵੀ ਇੱਕ ਇੱਕ ਬੰਦਾ ਉਤਰੋ। ਫੌਜੀ ਕਹਿੰਦਾ ਮੈਂ ਜਾਂਦਾ ਪਹਿਲਾਂ।
ਉਹਦੇ ਤੇ ਪੈ ਗਈ ਵਿਚਾਰੇ ਦੇ,
ਨਹੀਂ, ਜਦ ਫੌਜੀ ਹੋਟਲ 'ਚ ਗਿਆ, ਉਹ ਬਚ ਗਿਆ, ਸਾਰੀ ਬਸਤੀ ਪਈ।
ਸਾਰੀ ਬੱਸ ਤੇ ਪੈ ਗਈ।
ਸਾਰੇ।
ਸਾਹਮਣੇ ਆਏ ਸੀਗਾ, ਬੱਚੇ ਸੀਗੇ ਉਹਦੇ ਨਾਲ।
ਰਾਜਦੀਪ ਹੁਣ ਉਰੇ ਹੀ ਪਿਆ।
ਨਹੀਂ, ਖੰਬੜੇ ਦੇ ਬੱਚੇ ਸੀਗੇ ਨਾਲ, ਬਹੁਤ ਐਵੇਂ ਮੀਂਹ ਆ ਗਿਆ, ਕੁੜੀ ਸੀ ਮੁੰਡਾ ਸੀ ਨਾਲ, ਤੇ ਜਦੋਂ ਉਹ ਜਾਂਦੇ ਸੀਗੇ ਐ ਪੈਰਾਂ 'ਚੋਂ ਮੁੜ ਜਾ ਕਰੇ, ਪੈਰਾਂ 'ਚੋਂ ਮੁੜ ਜਾ। ਨਿਆਣਿਆਂ ਨੂੰ ਕਹਿੰਦਾ ਭੱਜ ਲਓ ਤੁਸੀਂ, ਨਿਆਣੇ ਭੱਜ ਲਏ, ਉਹਨਾਂ ਕੋਲ ਇੰਨੇ ਇੰਨੇ ਕੁ ਪੱਠੇ ਸੀ, ਉਹਦੇ ਸਿਰ ਤੇ ਭਾਰੀ ਪੰਡ ਸੀਗੀ, ਬਸ ਨਿਆਣੇ ਇੰਨੀ ਕੁ ਦੂਰ ਗਏ ਨੇ, ਜਮਾਂ ਹੀ ਕੋਲਾ ਬਣਾਤਾ।
ਬਾਹਲੀ ਖਤਰਨਾਕ ਚੀਜ਼ ਆ ਵੀ, ਬਾਹਲੀ ਜ਼ਿਆਦਾ।
ਉਹ ਬੱਚਿਆਂ ਕਰਕੇ ਬਚੀ ਜਾ ਰਿਹਾ ਸੀ, ਸਾੜ
ਹਾਂ,
ਤੇ ਦੇਖ ਲਓ ਜਿਹਨੇ ਬਚਣਾ, ਕਈ ਬੰਦੇ ਇਹ ਤੋਂ ਵੀ ਬਚੇ ਹੋਏ ਨੇ, ਬਿਜਲੀ ਪੈਣ ਤੋਂ ਬਾਅਦ ਵੀ ਬਚੇ ਨੇ।
ਦਿੰਦੀ ਆ। ਇਹਦਾ ਇੱਕ ਉੱਥੇ ਮੰਗਦਾਣੇ ਦੀ ਨਿੰਮ 'ਚ ਤੋਤੇ ਰਹਿੰਦੇ ਸੀਗੇ, ਐ ਪਾੜਤੀ ਸੀ, ਸਾਰੇ ਤੋਤੇ ਮਾਰਤੇ ਸੀ ਵਿੱਚ।
ਦਰਖਤਾਂ ਤੇ ਪੈਂਦੀ ਆ ਜਦੋਂ।
ਤੋਤੇ ਨਾਲ ਤਾਂ ਨਹੀਂ ਸੰਬੰਧਿਤ, ਜਿੱਥੇ ਨੇ ਡੇਗਣਾ ਉੱਥੇ ਤਾਂ ਡੇਗਣਾ ਹੀ।
ਹਾਂ,
ਉਹ ਉਹੀ ਸੀਗਾ ਵੀ ਇੱਥੇ ਪੈਣਾ।
ਸਿਆਣਾ ਬੰਦਾ, ਬੱਚਾ ਡਰ ਜਾਂਦਾ, ਸਿਆਣਾ ਬੰਦਾ ਬਹੁਤ ਖੁਸ਼ ਹੁੰਦਾ।
ਤੇ ਬਾਕੀ ਪ੍ਰੋਜੈਕਟ ਹੁਣ ਲੱਗਦਾ ਕੱਲ੍ਹ ਤੇ ਪੈਂਡਿੰਗ ਹੋ ਗਿਆ, ਕੱਲ੍ਹ ਤੇ ਡਿਊ ਹੋ ਗਿਆ।
ਆਹ ਦੇਖੋ ਮੀਂਹ ਪੈਣ ਲੱਗ ਗਿਆ।
ਸਾਡੇ ਚਾਰ ਦਰਖਤਾਂ ਵਾਲੇ ਜਿਹੜੇ ਸੀਗੇ, ਮਤਲਬ ਇਸ ਤਰ੍ਹਾਂ ਕਹਿ ਲਓ ਵੀ ਵੱਡੇ ਟਰੀ, ਉਹ ਲਾਗੇ ਚਾਰ ਰਹਿ ਗਏ, ਤਿੰਨ ਉਰੇ ਲਾਵਾਂਗੇ, ਇੱਕ ਸ਼ਾਇਦ ਮੋਟਰ ਤੇ ਲਾਵਾਂਗੇ। ਬਾਕੀ ਤਾਂ ਗਮਲਿਆਂ ਵਾਲਿਆਂ ਹੀ ਪ੍ਰੋਜੈਕਟ ਆ, ਉਹਨਾਂ ਨੂੰ ਬਸ ਗਮਲੇ ਖਾਲੀ ਕਰਕੇ ਗਮਲਿਆਂ ਚ ਲਾ ਦੇਣੇ ਆ।
ਬੇਟਾ ਮੈਨੂੰ ਦੱਸ ਦਿਓ ਟੱਬ 'ਚ, ਮੈਂ ਤਸਲੇ ਨਾਲ ਮਿੱਟੀ ਪਾ ਦੂੰਗਾ।
ਕੋਈ ਗਮਲਾ ਖਾਲੀ ਨਹੀਂ ਕਰਨਾ, ਭਾਈ ਨੂੰ ਫੋਨ ਕਰਾਂਗੇ, ਭਾਈ ਗਮਲੇ ਲਿਆਊਗਾ ਚਾਰ।
ਅੰਮੀ ਉਹ ਜਿਹੜੇ ਹੁਣ ਮੈਂ ਕਹਿੰਦਾ ਇਹ ਮਲਟੀਪਲ ਨੇ, ਇੱਕ ਚ ਦੋ ਦੋ ਸੇਮ ਕਿਸਮਾਂ ਲੱਗੀਆਂ ਹੋਈਆਂ ਨੇ, ਉਹ ਚੱਕ ਦੋ।
ਕੋਈ ਵੀ ਦੋ ਦੋ ਨਹੀਂ ਹੈਗੇ।
ਆ ਪਾਮ ਟਰੀ ਦੋ ਤਿੰਨ ਨੇ, ਦੋ ਨੇ।
ਇਹ ਤਾਂ ਵਧੀਆ ਚੀਜ਼ ਆ।
ਨਹੀਂ, ਪਾਮ ਟਰੀ ਪਤਾ ਕਿੰਨਾ ਮਹਿੰਗਾ ਹੁੰਦਾ, ਲੋਕਾਂ ਨੇ ਤਾਂ ਸਾਰੇ ਲਾ ਲਾ ਰੱਖੇ ਹੋਏ ਨੇ।
ਪੁੱਤ ਗਮਲੇ ਦੀ ਗੱਲ ਆ ਤੂੰ ਕਰ।
ਹਾਂ, ਇਹ ਨੀ ਖਾਲੀ ਹੁੰਦੇ। ਨਾਲੇ ਗਮਲੇ ਖਾਲੀ
ਨਹੀਂ ਮੈਂ ਤਾਂ ਕਹਿੰਦਾ
ਇਹ ਢਾਈ ਢਾਈ ਸੌ ਦਾ ਲਾਇਆ ਉਦੋਂ ਦਰਾਣੀ ਜਠਾਣੀ ਨੇ ਸੋਲਾਂ ਸੌ ਰੁਪਈਆ ਲਾਇਆ
ਕਰਨ ਵਾਸਤੇ ਥੋੜੀ ਹੋਰ ਲੈ ਕੇ ਆਂਦੇ ਆ।
ਚਲੋ ਠੀਕ ਆ ਜੀ।
ਬੂਟਿਆਂ ਤੇ। ਪਾਮ ਤਾਂ ਜਮਾ ਹੀ ਨਹੀਂ ਵੱਢਣੇ, ਪਾਮ ਤਾਂ ਚਾਹੇ ਮੈਂ ਸਾਰੇ ਹੀ ਲਾ ਦੇਵਾਂ।
ਨਾਲੇ ਨਾਲੇ ਨਵੇਂ ਬੂਟੇ ਤਾਂ ਲੈ ਕੇ ਆਂਦੇ ਆ ਕਿਉਂਕਿ ਹੋਰ ਚਾਹੀਦੇ ਸੀਗੇ, ਉਹ ਥੋੜੀ
ਹਾਂ, ਉਹ ਉੱਥੇ ਤੱਕ
ਨਹੀਂ ਮੈਂ
ਪੱਟਣ ਲਈ ਲੈ ਕੇ ਆਂਦੇ ਆ।
ਕਰਨਾ।
ਕਹਿੰਦਾ ਜਿਵੇਂ ਆਹ ਦੁਪਹਿਰ ਖੜੀ ਆ ਟੁੱਟੇ, ਆਹ ਜਿਵੇਂ ਉਹ ਟੁੱਟੇ ਜਿਹੇ ਦੋ
ਮੇਰੀ ਗੱਲ ਸੁਣ।
ਨਹੀਂ ਨਹੀਂ,
ਲੱਗੇ ਹੋਏ ਨੇ।
ਓ ਰਵੀ, ਓ ਰਵੀ, ਜਦ ਦਰਾਣੀ ਜਠਾਣੀ ਸੋਲਾਂ ਸੌ ਲਾ ਸਕਦੀ ਆ,
ਉਹ ਤਾਂ ਬੂਟੇ ਇੱਕ ਗਮਲੇ।
ਹਾਂਜੀ
ਹਜ਼ਾਰ ਹੋਰ ਨਹੀਂ ਲਾ ਸਕਦੀ ਆ?
ਚਾਰ ਚਾਰ ਸੌ ਹੋਰ ਲਾ ਦਾਂਗੇ।
ਹਾਂ ਸਹੀ ਗੱਲ ਆ।
ਛੱਬੀ ਛੱਬੀ ਸੌ ਹੋ ਜਾਊਗਾ।
ਛੱਬੀ ਤੋਂ ਤਿੰਨ ਹਜ਼ਾਰ ਹੋ ਜੂ।
ਆ ਸੁਣਨਾ ਤਾਂ ਮੈਨੂੰ ਪੈਂਦਾ।
ਕੱਲ ਨੂੰ ਪੇਮੈਂਟ ਦਿਓ ਮੇਰੀ, ਮੈਂ ਲੈ ਲੈਣੇ ਨੇ ਆਪੇ।
ਕਿਉਂ, ਕੀ ਕਰਿਆ?
ਹੈਂ
ਆ ਦੇ।
ਮੇਰੀ ਪੇਮੈਂਟ ਦਿਓ, ਅੱਜ ਦਿਹਾੜੀ ਲਾਈ ਆ, ਸਾਨੂੰ ਨਹੀਂ ਦੇ ਦਿਓ।
ਅੱਜ ਅੱਜ ਦਿਹਾੜੀ ਲਾਈ ਆ ਜਿਹੜੀ ਸਾਰੇ ਅਸੀਂ ਲੈ ਕੇ ਆਏ ਨਹੀਂ ਉਧਰੋਂ ਮਲੇਰਕੋਟਲੇ ਤੋਂ ਜਾ ਕੇ।
ਕਿੰਨਾ ਅਸੀਂ ਤੇਲ ਫੂਕ ਕੇ ਆਏ।
ਬੱਦਲ ਵਾਹ ਹੀ ਆ ਗਿਆ।
ਅਸੀਂ ਤਾਂ ਤੇਰੇ ਕਰਕੇ ਹੀ ਕੰਮ ਕਰਦੇ ਆ।
ਜੇ ਅੱਧਾ ਕੁ ਘੰਟਾ ਰਹਿ ਜਾ ਹੋਰ ਉਹ ਹੋ ਜਾਂਦਾ, ਰੁਕ ਜਾਂਦਾ ਨਾ, ਖੁਸ਼ ਹੋ ਗਿਆ।
ਓਏ ਰੱਬ ਉਹਨੂੰ, ਰੱਬ ਕਹਿੰਦਾ ਉਹਨੂੰ ਵੀ ਇਹਨਾਂ ਨੇ ਸਾਰਾ ਹੀ ਕੰਮ ਮੁਕਾ ਦੇਣਾ ਅੱਜ ਵੀ ਇਹ ਤਾਂ।
ਜੇ ਨਹੀਂ ਬਹੁਤ ਕੰਮ ਰਹਿ ਜਾਣਾ ਸੀਗਾ। ਹੁਣ ਜਿੱਦਣ ਵਾਹਿਗੁਰੂ ਕਿਰਪਾ ਕਰੇ, ਜਿੱਥੇ ਦਰਖਤ ਲਾਏ ਨੇ ਉੱਥੇ ਸਰੋਂ ਤੋਰੀਆ ਬੀਜਣਾ ਪਊਗਾ।
ਹੂੰ ਇਹ
ਰੱਬ ਦਾ ਵਾਸਤਾ ਜੇ ਉਹਨਾਂ ਤੋਂ ਦੂਰ ਵੀ ਸੀ। ਉਹਨਾਂ ਨੂੰ ਹੋ ਜਾਣ ਦਾ। ਉਹਨਾਂ ਉਹਨਾਂ ਦਾ ਅਸਰ ਤਾਂ ਸਾਰਾ ਤੋਰੀਆ ਜੂਸ ਚ ਆਉਂਦਾ ਵਿਚਾਰਿਆਂ ਚ, ਤਾਂ ਹੀ ਨੀ
ਥੋੜੇ ਥੋੜੇ ਹੋ ਜਾਣ
ਦੇਖ ਲਾ ਪਿਛਲੇ ਸਾਲ ਦੇ ਇਕੱਠੇ ਪੱਟੇ ਕਿੰਨੇ
ਕੁਛ ਹੁੰਦਾ।
ਪਤਾ ਕੀ ਕਰਨਾ ਹੁਣ, ਜਿਹੜੀ ਲੇਨ ਲਾਈ ਆ ਇੱਧਰ ਵੀ ਵੱਟ ਕਰ ਦੇਣੀ ਆ, ਇੱਧਰ ਵੀ ਵੱਟ,
ਹੋ ਗਏ।
ਹਾਂ ਲੇਨ ਤੇ ਵੱਟ
ਇੰਨੇ ਨਹੀਂ ਵੱਟ ਕਰਕੇ ਬਸ ਦਰਖਤ ਵਿੱਚ ਰਹਿਣਗੇ, ਇੱਧਰਲੇ ਪਾਸੇ ਤੋੜੀਆਂ ਬੀਜਾਂਗੇ, ਉਹਨਾਂ ਦੇ ਵਿੱਚ ਕੁਛ ਨਹੀਂ ਲਾਉਣਾ ਹੈਗਾ। ਦਰਸ਼ਨ ਇੱਥੇ ਲਾ ਦੇ ਮੂਲੀ, ਆਹ ਲਾ ਦੇ, ਉਹ ਲਾ ਦੇ, ਕੁਛ ਨਹੀਂ ਲਾਉਣਾ ਇੱਥੇ।
ਹਮ।
ਜਾੜੀ ਦਾ ਖਾਲ ਚ ਉਹ ਲਾ ਸਕਦੇ ਨੇ, ਜਾਂ ਦਰਖਤ ਵੱਡੇ ਹੋ ਜਾਣੇ ਦਰਖਤ ਤੇ ਉਹਦੇ ਤੇ ਗੜੀ ਕਰਕੇ ਥਾਣੇ ਦੇ ਵਿੱਚ ਉਹ ਲਾ ਦੇਣਾ, ਯੂਟਿਲਾਈਜ਼ ਕਰਨੀ ਆ ਸਪੇਸ।
ਜਦੋਂ ਇਹਦੇ ਖਾਲ ਚ ਕਿੰਨੀ ਚੀਜ਼ ਲਾਈ ਆ।
ਪਰ ਆਪਾਂ ਦਰਖਤ ਲਾਏ ਹੁਣ ਇਹ ਪਲਾਨ ਆ ਵੀ ਦਰਖਤਾਂ 'ਚ ਆਲੇ ਦੁਆਲੇ ਵੱਟ ਕਰ ਲੈਣੀ ਆ।
ਕਿਹੜਾ ਹੋ ਜਾਂਦੀ ਹੈ ਇੱਕ ਸਾਲ ਚ ਵਧੀਆ ਹੋ ਜਾਂਦੇ
ਮੇਰਾ
ਪੁੱਤ
ਨੇ।
ਚੁੱਲ੍ਹਾ ਭਿੱਜਦਾ ਹਨਾ।
ਬੋਲਦਾ ਨਹੀਂ।
ਹਾਂਜੀ।
ਤੇਰੀ ਮਾਂ ਨੂੰ ਅਸੀਂ ਸਵਾ ਸੌ ਬੰਦਾ ਵੀ ਹੁਣ ਗਿਆ ਸੀਗਾ, ਆ ਗਈ ਕੱਲੀ ਉਹ ਮੇਰੇ ਨਾਲ। ਅੱਛਾ ਮੈਂ ਤਾਂ ਡਰਦਾ, ਚਾਹੇ ਇੱਕ ਲਵਾ ਲਓ ਬੂਟਾ ਚਾਹੇ ਦੋ ਲਵਾ ਲਓ।
ਪੰਦਰਾਂ ਵੀਹ ਬੰਦੇ ਮਸਾਂ ਹੀ ਸੀਗੇ, ਪੰਦਰਾਂ ਤੋਂ ਵੀਹ ਦੇ ਵਿੱਚ ਵਿੱਚ ਮਸਾਂ ਸੀਗੇ ਮਸਾਂ। ਐਂ ਹਰਦੀਪ ਨੂੰ ਘਰ ਦੇ ਘਰ ਦੇ ਸੀਗੇ, ਦੋ ਡੈਡੀ ਦੇ ਫਰੈਂਡ ਸੀਗੇ, ਚਾਚੇ ਦੇ ਫਰੈਂਡ ਸੀਗੇ।
ਮੇਰੇ ਟੌਰ ਤਾਂ ਬਣ ਲੈਣ ਦੇ ਤੂੰ, ਟੌਰ ਫਿਸ਼, ਟੌਰ ਫਿਸ਼ ਕਰਤੀ ਤਾਂ।
ਬੋਲਣਾ ਬੋਲੋ।